ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ ਵਿਸਾਖੀ ਤਿਉਹਾਰ ਬਾਰੇ, ਜੋ ਵਿਸਾਖੀ ਪੰਜਾਬੀਆਂ ਦਾ ਤਾਂ ਬਹੁਤ ਪ੍ਰਸਿੱਧ ਤਿਉਹਾਰ ਹੈ ਹੀ ਹੈ, ਪਰ ਪੂਰੇ ਭਾਰਤ ਵਿੱਚ ਵੀ ਵਿਸਾਖੀ ਨੂੰ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਆ। ਵੱਖ-ਵੱਖ ਧਰਮਾਂ ਵਿੱਚ ਜਿਹੜੀ ਸਾਡੀ ਵਿਸਾਖੀ ਦਾ ਤਿਉਹਾਰ ਆ, ਉਹਦੀ ਆਪਣੀ ਮਹੱਤਤਾ ਆ, ਜਿਸ ਬਾਰੇ ਅੱਜ ਮੈਂ ਗੱਲ ਕਰਨ ਜਾ ਰਹੀ ਹਾਂ। ਸੋ ਭਾਰਤ ਦੇ ਵਿੱਚ ਕੀ ਆ, ਵੱਖ-ਵੱਖ ਧਰਮ ਪਾਏ ਜਾਂਦੇ ਹਨ ਤੇ ਕੁਝ ਅਜਿਹੇ ਧਰਮ ਹਨ ਜਿਨ੍ਹਾਂ ਵਿੱਚ ਵਿਸਾਖੀ ਦੇ ਤਿਉਹਾਰ ਦਾ ਆਪਣਾ ਮਹੱਤਵ ਹੈ। Marks the formation of Khalsa Panth under the 10th Guru, Guru Gobind Singh in 1699. ਸੋ ਜਿਹੜਾ ਵਿਸਾਖੀ ਦਾ ਤਿਉਹਾਰ ਆ, ਉਹ ਸਿੱਖ ਇਤਿਹਾਸ ਵਿੱਚ ਇਸ ਕਰਕੇ ਮਹੱਤਵ ਰੱਖਦਾ ਆ ਕਿਉਂਕਿ ਇਸ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਅੱਜ ਦੇ ਦਿਨ ਅਨੰਦਪੁਰ ਵਿਖੇ ਇੱਕ ਭਾਰੀ ਦੀਵਾਨ ਲਗਾਇਆ ਸੀਗਾ। ਸੋ ਸਾਰੀ ਸੰਗਤ ਨੂੰ ਇਕੱਠਾ ਹੋਣ ਲਈ ਕਿਹਾ ਸੀਗਾ ਅਤੇ ਉੱਥੇ ਕੀ ਆ, ਸਾਰੀ ਸੰਗਤ ਦੇ ਵਿੱਚ ਖੜੇ ਹੋ ਕੇ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਜਿਹੜੇ ਆ ਉਹ ਪੰਜ ਸਿਰ ਚਾਹੀਦੇ ਆ, ਤੇ ਉਹ ਇਹ ਦੇਖਣਾ ਚਾਹੁੰਦੇ ਸੀ ਕਿ ਲੋਕਾਂ ਦਾ ਉਹਨਾਂ ਵਿੱਚ ਕਿੰਨਾ ਯਕੀਨ ਹੈ ਤੇ ਉਹ ਕਿੰਨਾ ਉਹਨਾਂ ਤੇ ਯਕੀਨ ਕਰ ਸਕਦੇ ਹਨ ਕਿ ਕੀ ਉਹ ਜਦੋਂ ਆਪਣੀ ਸੰਗਤ ਦੇ ਕੋਲੋਂ ਕੁਛ ਤਿਆਗ ਕਰਨ ਨੂੰ ਮੰਗਦੇ ਹਨ ਤੇ ਕੀ ਉਹ ਇਸ ਲਈ ਤਿਆਰ ਹਨ। ਇਸ ਤਰ੍ਹਾਂ ਕੀ ਆ, ਪੂਰੀ ਸੰਗਤ ਦੇ ਵਿੱਚੋਂ ਪੰਜ, ਠੀਕ ਹੈ, ਜਿਹੜੇ ਪਿਆਰੇ ਸੀ ਉਹ ਵਾਰੋ ਵਾਰੀ ਆਏ ਸੀ ਤੇ ਗੁਰੂ ਜੀ ਨੇ ਉਹਨਾਂ ਨੂੰ ਪੰਜ ਸਿੰਘ ਬਣਾਇਆ ਸੀ, ਸਿੱਖ ਸਾਜਿਆ ਸੀ ਤੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ ਤੇ ਪੰਜ ਪਿਆਰੇ ਉਹਨਾਂ ਨੂੰ ਕਿਹਾ ਜਾਂਦਾ ਆ ਸਿੱਖ ਧਰਮ ਵਿੱਚ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਤੇ 13 ਅਪ੍ਰੈਲ 1699 ਨੂੰ ਅਨੰਦਪੁਰ ਸਾਹਿਬ ਵਿਖੇ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ, ਸਥਾਪਨਾ ਕੀਤੀ ਸੀ ਆਪਣੇ ਸਿੱਖ ਧਰਮ ਦੀ ਅਤੇ ਸਿੱਖਾਂ ਨੂੰ ਪੰਜ ਕਕਾਰ ਬਖਸ਼ੇ ਸੀਗੇ ਜੋ ਇੱਕ ਸਿੱਖ ਦੀ ਪਹਿਚਾਣ ਹੁੰਦੇ ਹਨ। ਇਸ ਲਈ ਸਿੱਖ ਧਰਮ ਦੇ ਵਿੱਚ ਵਿਸਾਖੀ ਦਾ ਦਿਨ ਜਿਹੜਾ ਆ ਸਭ ਤੋਂ ਵੱਧ ਮਹੱਤਵਪੂਰਨ ਆ ਅਤੇ ਖੁਸ਼ੀ ਭਰਿਆ ਦਿਨ ਹੈ। 13 ਅਪ੍ਰੈਲ ਦੇ ਦਿਨ ਦੀ ਜਿਹੜੀ ਆ ਉਹ ਸਾਡੇ ਪੰਜਾਬ ਦੇ ਕਿ ਭਾਰਤ ਦੇ ਇਤਿਹਾਸ ਦੇ ਵਿੱਚ ਕੀ ਆ, ਇੱਕ ਇਤਿਹਾਸਕ ਮਹੱਤਵ ਰੱਖਦਾ ਹੈ ਇਸ ਦਿਨ, because ਜਿਹੜਾ ਇਹ ਦਿਨ ਸੀਗਾ, ਸੋ ਇਸ ਦਿਨ ਕੀ ਸੀ, ਜਨਰਲ ਉਡਵਾਇਰ ਨੇ 13 ਅਪ੍ਰੈਲ 1919 ਨੂੰ ਅੰਮ੍ਰਿਤਸਰ ਵਿਖੇ ਜਲਿਆਂਵਾਲੇ ਬਾਗ ਵਿੱਚ ਲੋਕ ਇਕੱਠੇ ਹੋਏ ਸੀ ਵਿਸਾਖੀ ਮਨਾਉਣ ਵਾਸਤੇ। ਜਨਰਲ ਉਡਵਾਇਰ ਨੇ ਕੀ ਕੀਤਾ ਸੀ ਕਿ ਉਹਨਾਂ ਨੂੰ ਗੋਲੀ ਦਾ ਆਰਡਰ ਦੇ ਦਿੱਤਾ ਤੇ ਜਿਹੜੀ ਸੰਗਤ ਉੱਥੇ ਇਕੱਠੀ ਹੋਈ ਸੀ ਉਹਨਾਂ ਤੇ ਗੋਲੀਆਂ ਚਲਵਾ ਦਿੱਤੀਆਂ ਤੇ ਉਸ ਵਿੱਚ ਕੀ ਸੀ, 20,000 ਲੋਕ ਮਾਰੇ ਗਏ। ਕਈ ਲੋਕਾਂ ਨੇ ਆਪਣੀ ਜਾਨ ਬਚਾਉਣ ਨੂੰ ਉੱਥੇ ਇੱਕ ਖੂਹ ਸੀ, ਉਸ ਦੇ ਵਿੱਚ ਕੀ ਛਾਲ ਮਾਰ ਦਿੱਤੀ। ਇਸੇ ਲਈ ਜਲਿਆਂਵਾਲੇ ਬਾਗ ਵਿੱਚ ਬਣੇ ਖੂਹ ਨੂੰ ਖੂਨੀ ਖੂਹ ਵੀ ਕਿਹਾ ਜਾਂਦਾ ਹੈ। ਅੱਜ ਜਲਿਆਂਵਾਲੇ ਬਾਗ ਦੇ ਵਿੱਚ ਗੋਲੀਆਂ ਦੇ ਨਿਸ਼ਾਨ ਅਜੇ ਤੱਕ ਵੀ ਮੌਜੂਦ ਹਨ। ਸੋ ਜਨਰਲ ਅਡਵਾਇਰ ਨੇ ਕੀ ਸੀ, ਇਹ ਲਾਅ ਸੀ, ਇਹ ਰੂਲ ਕੀਤਾ ਸੀ ਕਿ ਉਸ ਟਾਈਮ ਜਿਹੜਾ ਕੋਈ ਵੀ ਲੋਕ ਆ ਉਹ ਇੱਕ ਥਾਂ ਦੇ ਉੱਪਰ ਇੱਕ ਭੀੜ ਦੇ ਰੂਪ ਵਿੱਚ, ਇੱਕ ਕਰਾਊਡ ਦੇ ਰੂਪ ਵਿੱਚ ਇਕੱਠੇ ਨਹੀਂ ਹੋ ਸਕਦੇ। ਜਦੋਂ ਉਹਨੂੰ ਪਤਾ ਲੱਗਾ ਕਿ ਸਿੱਖ ਇਸ ਤਰ੍ਹਾਂ ਇਕੱਠੇ ਹੋਏ ਹਨ, ਇਸ ਕਰਕੇ ਉਹਨੇ ਕਿਹਾ ਕਿ ਉਹਨਾਂ ਨੇ ਉਹਨਾਂ ਦੇ ਹੁਕਮ ਦੀ ਉਲੰਘਣਾ ਕੀਤੀ ਹੈ। ਇਸ ਕਰਕੇ ਉਹਨੇ ਕੀ ਸੀਗਾ, ਸਾਰੀ ਸੰਗਤ ਦੇ ਉੱਤੇ ਗੋਲੀਆਂ ਚਲਵਾ ਦਿੱਤੀਆਂ। ਸੋ ਇਹ ਜਿਹੜਾ ਦਿਨ ਆ, ਸਿੱਖ ਜਿਹੜੇ ਇਤਿਹਾਸ ਆ ਉਹਦੇ ਵਿੱਚ ਇੱਕ ਬਹੁਤ ਦੁਖਦਾਈ ਘਟਨਾ ਆ। ਉਸ ਤੋਂ ਬਾਅਦ ਹਰਿਦੁਆਰ ਵਿਖੇ, ਠੀਕ ਹੈ, ਹਰਿਦੁਆਰ ਵਿਖੇ ਕੀ ਆ ਕਿ ਇਸ ਦਿਨ ਵਿਸਾਖੀ ਵਾਲੇ ਦਿਨ ਆ ਜਿਹੜੀ ਲੋਕ ਆ ਲੱਖਾਂ ਦੀ ਗਿਣਤੀ ਵਿੱਚ ਇਕੱਠੇ ਹੁੰਦੇ ਆ ਹਰਿਦੁਆਰ ਵਿਖੇ ਅਤੇ ਉਹ ਬ੍ਰਹਮ ਕੁੰਡ ਵਿੱਚ ਇਸ਼ਨਾਨ ਕਰਦੇ ਆ, ਜਿਹੜਾ ਕਿ ਗੰਗਾ ਨਦੀ ਦੇ ਵਿੱਚ ਹੈ। ਇਸ ਲਈ ਹਿੰਦੂ ਧਰਮ ਦੇ ਵਿੱਚ ਵੀ ਜਿਹੜਾ ਇਸ ਦਿਨ ਦਾ ਬਹੁਤ ਮਹੱਤਵ ਆ। ਵਿਸਾਖੀ ਵਾਲੇ ਦਿਨ ਜਿਹੜੇ ਲੋਕ ਆ ਇੱਥੇ ਇਸ ਨਦੀ ਦੇ ਵਿੱਚ ਇਸ਼ਨਾਨ ਕਰਦੇ ਆ। Vaisakhi is a holy day for the Buddhists as they believe that Gautam Buddha, the founder of Buddhism, attained enlightenment or nirvana on this day. So ਬੁੱਧ ਧਰਮ ਦੇ ਵਿੱਚ, ਠੀਕ ਹੈ, ਇਸ ਦਿਨ ਦਾ ਬਹੁਤ ਮਹੱਤਵ ਹੈ। ਗੌਤਮ ਬੁੱਧ ਜਿਹੜੇ ਕਿ ਬੁੱਧ ਧਰਮ ਦੇ, ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖ ਧਰਮ ਦੀ ਰਚਨਾ ਕੀਤੀ ਸੀ, ਇਸੇ ਤਰ੍ਹਾਂ ਕੀ ਆ ਗੌਤਮ ਬੁੱਧ ਨੇ ਵੀ ਕੀ ਆ ਬੁੱਧ ਧਰਮ ਨੂੰ ਦੇ ਫਾਊਂਡਰ ਸੀਗੇ ਉਹ, ਤੇ ਉਹਨਾਂ ਨੇ ਕੀ ਕੀਤਾ ਸੀ, ਨਿਰਵਾਣਾ, ਠੀਕ ਹੈ, ਨਿਰਵਾਣ ਕਹਤੇ ਤਾਂ ਅਸੀਂ ਪੰਜਾਬੀ ਦੇ ਵਿੱਚ, ਨਿਰਵਾਣ ਨੂੰ ਦੀ ਜਿਹੜੀ ਸਥਾਪਨਾ ਕੀਤੀ ਸੀਗੀ। ਨਿਰਵਾਣ ਦਾ ਅਰਥ ਹੁੰਦਾ ਆ ਮੋਕਸ਼ ਜਿੱਦਾਂ ਪ੍ਰਾਪਤ ਕਰਨਾ, ਮੁਕਤੀ ਪ੍ਰਾਪਤ ਕਰਨੀ, ਸਤਲੋਕ ਨੂੰ ਪ੍ਰਾਪਤ ਕਰਨਾ, ਤਾਂ ਕਿ ਜਿਹੜੇ ਕਿਸੇ ਵੀ ਸਾਡੇ ਮਨ ਦੇ ਵਿੱਚ ਜਿਹੜਾ ਲਾਲਚ ਆ, ਇੱਛਾਵਾਂ ਆ, ਉਹਨਾਂ ਨੂੰ ਖਤਮ ਕਰਕੇ ਉਸ ਸਤਲੋਕ ਦੀ ਪ੍ਰਾਪਤੀ ਕਰਨਾ ਹੈ। ਸੋ ਇਸ ਤਰ੍ਹਾਂ ਉਹਨਾਂ ਨੇ ਇੱਕ ਨਿਰਵਾਣ ਦਾ ਰਸਤਾ ਦਿੱਤਾ ਸੀਗਾ ਲੋਕਾਂ ਨੂੰ, ਤਾਂ ਕਿ ਉਹਨਾਂ ਨੂੰ ਅੰਤਮ ਪਰਮਾਨੰਦ ਪ੍ਰਾਪਤ ਹੋ ਸਕੇ, ਜਿਸ ਦਾ ਅਰਥ ਹੈ ਕਿ ਪੀੜਾ, ਕਰਮ ਤੇ ਸੰਸਾਰ ਦੇ ਮੋਹ ਤੋਂ ਪਰੇ ਹੋ ਜਾਂਦਾ ਜਦੋਂ ਇਨਸਾਨ, ਤਾਂ ਉਸ ਨੂੰ ਨਿਰਵਾਣ ਦਾ ਰਸਤਾ ਕਹਿੰਦੇ ਹਨ। ਇਸ ਤਰ੍ਹਾਂ ਇਸ ਦਿਨ ਦਾ ਬਹੁਤ ਜ਼ਿਆਦਾ ਮਹੱਤਵ ਆ ਬੁੱਧ ਧਰਮ ਦੇ ਵਿੱਚ। ਇਸੇ ਦਿਨ ਹੀ ਜਿਹੜਾ ਵਿਸਾਖੀ ਦਾ ਤਿਉਹਾਰ ਦਾ ਮਹੱਤਵ ਕਿਉਂ ਹੈ? ਕਿਉਂਕਿ ਜਿਹੜਾ ਸੀਗੇ ਸਵਾਮੀ ਦਇਆਨੰਦ ਜੀ, ਠੀਕ ਹੈ, ਸਵਾਮੀ ਦਇਆਨੰਦ ਜੀ ਸੀਗੇ ਫਾਊਂਡਰ ਉਹ ਸੀਗੇ ਉਹ ਕਾਹਦੇ, Arya samaj ਦੇ, ਜਿਨ੍ਹਾਂ ਨੇ 1875 ਦੇ ਵਿੱਚ ਕੀ ਸੀਗਾ, Arya samaj ਦੀ ਸਥਾਪਨਾ ਕੀਤੀ ਸੀਗੀ। ਅਤੇ ਉਹਨਾਂ ਨੇ ਕੀ ਸੀਗਾ ਕਿ ਜਿਹੜਾ ਆਪਣੀ ਸੁਸਾਇਟੀ ਆ, ਆਪਣਾ ਸਮਾਜ ਆ, ਉਹਨਾਂ ਨੂੰ ਇੱਕ ਉਦੇਸ਼ ਦਿੱਤਾ ਸੀਗਾ ਕਿ ਤੁਸੀਂ ਜਿਹੜਾ ਆ ਉਸ ਟਾਈਮ ਤੇ ਜ਼ਿਆਦਾ ਫੋਕਸ, ਜ਼ਿਆਦਾ ਮਹੱਤਵ ਕਿਹਤੇ ਦਵੋ, ਸਰੀਰਕ, ਅਧਿਆਤਮਕ ਅਤੇ ਸਮਾਜਿਕ ਸੁਧਾਰ ਕਰਨ 'ਤੇ। ਉਹਨਾਂ ਨੇ ਕੀ ਸੀ, Arya samaj ਦੀ ਜਦੋਂ ਸਥਾਪਨਾ ਕੀਤੀ ਸੀ, ਇਹਨਾਂ ਚੀਜ਼ਾਂ ਨੂੰ ਮੁੱਖ ਰੱਖਿਆ ਸੀਗਾ ਕਿ ਫੋਕਸ ਕੀ ਕਰਨਾ ਆ, ਲਾਈਕ ਆਪਣੀ ਸਰੀਰਕ, ਲਾਈਕ ਆਤਮਿਕ ਸ਼ੁੱਧੀ ਤੇ, ਸਰੀਰਕ ਸ਼ੁੱਧੀ ਤੇ, ਠੀਕ ਹੈ, ਸਮਾਜ ਵਿੱਚ ਸੁਧਾਰ ਕਰਨਾ। ਸਮਾਜ 'ਚ ਸੁਧਾਰ ਮੀਨਸ ਕਿ ਉਸ ਟਾਈਮ ਲਾਈਕ ਜਿਹੜੀਆਂ ਕਈ ਬੈਡ ਪ੍ਰਥਾਵਾਂ ਸੀਗੀਆਂ, ਕਿ ਇੱਦਾਂ ਦੇ ਰਿਲੀਜੀਅਸ ਗੱਲਾਂ ਸੀਗੀਆਂ ਜਿਹੜੀਆਂ ਉਸ ਸਮੇਂ ਜਿਹੜੀਆਂ ਸੀਗੀਆਂ ਲੋਕਾਂ ਨੂੰ ਬਹੁਤ ਲੋਕਾਂ ਤੇ ਬੈਡ ਇੰਪੈਕਟ ਪਾਉਂਦੀਆਂ ਸੀਗੀਆਂ। ਸੋ ਉਹਨਾਂ ਨੇ ਕਿਹਾ ਸੀ ਕਿ ਸਾਰਾ ਜਾਤ ਪਾਤ, ਠੀਕ ਹੈ, ਊਚ ਨੀਚ ਸਭ ਕੁਝ ਖਤਮ ਕਰਕੇ ਤੇ ਲਾਈਕ ਜਿੱਦਾਂ ਡੋਰੀ ਸਿਸਟਮ ਸੀ, ਦਾਜ ਦਹੇਜ, ਰਾਈਟ, ਲੇਡੀਜ਼ ਨਾਲ ਬੁਰਾ ਵਿਵਹਾਰ ਕੀਤਾ ਜਾਂਦਾ ਸੀ, ਉਹ ਸਭ ਨੂੰ ਖਤਮ ਕਰਕੇ ਉਹ ਕੀ ਆ ਇੱਕ ਸਮਾਜਿਕ ਸੁਧਾਰ ਕਰਨਾ ਚਾਹੁੰਦੇ ਸੀ। ਇਸ ਕਰਕੇ ਇਸ ਤੇ ਜਿਹੜੀ ਵਿਸਾਖੀ ਵਾਲੇ ਦਿਨ ਦਾ ਕੀ ਆ ਬਹੁਤ ਜ਼ਿਆਦਾ ਮਹੱਤਵ ਆ ਹਿੰਦੂ ਧਰਮ ਦੇ ਵਿੱਚ ਵੀ, ਕਿਉਂਕਿ ਉਹਨਾਂ ਨੇ Arya samaj ਦੀ ਸਥਾਪਨਾ ਕੀਤੀ ਸੀਗੀ। ਉਸ ਤੋਂ ਬਾਅਦ ਕੀ ਆ ਇੱਕ ਬਹੁਤ ਵੱਡੀ ਖੁਸ਼ੀ ਦਾ ਦਿਨ ਹੁੰਦਾ ਆ ਆਪਣੇ ਪੰਜਾਬੀਆਂ ਦੇ ਲਈ, ਆਪਣੇ ਸਿੱਖਾਂ ਦੇ ਲਈ, ਪੂਰੇ ਭਾਰਤ ਲਈ, ਕਿਉਂਕਿ ਇਸ ਜਿਹੜਾ ਉਹ ਸਮਾਂ ਹੁੰਦਾ ਆ ਜਦੋਂ ਗਰਮੀ ਹੋਣੀ ਸ਼ੁਰੂ ਹੋ ਜਾਂਦੀ ਆ ਤੇ ਖੇਤਾਂ ਦੇ ਵਿੱਚ ਕੀ ਆ ਕਣਕ ਦੀਆਂ ਜਿਹੜੀਆਂ ਫਸਲਾਂ ਆ ਤਿਆਰ ਹੋ ਜਾਂਦੀ ਹੈ ਤੇ ਪੰਜਾਬ ਦੇ ਹਰ ਪਾਸੇ ਖੁਸ਼ੀ ਤੇ ਖੁਸ਼ਹਾਲੀ ਹੁੰਦੀ ਹੈ, ਕਿਉਂਕਿ ਜਿਹੜਾ ਕਿਸਾਨ ਆ ਉਹਦੀ ਆਪਣੀ ਮਿਹਨਤ ਦੇ ਨਾਲ ਪਾਲੀ ਹੋਈ ਫਸਲ ਜਿਹੜੀ ਹੁੰਦੀ ਆ, ਉਹ ਸਮਾਂ ਆ ਜਾਂਦਾ ਹੈ ਕਿ ਉਸ ਦੀ ਉਹ ਕਟਾਈ ਕਰੇ, ਉਸ ਨੂੰ ਵੇਚੇ, ਆਪਣੇ ਘਰ ਵਿੱਚ ਉਹਦੇ ਖਾਣ ਲਈ ਦਾਣੇ ਆਉਣ ਤੇ ਪੈਸੇ ਆਉਣ। ਸੋ ਕਿਉਂਕਿ ਇਹ ਸਮਾਂ ਅਜਿਹਾ ਹੁੰਦਾ ਆ ਕਿ ਉਹਨਾਂ ਦੇ ਘਰਾਂ ਦੇ ਵਿੱਚ ਖੁਸ਼ਹਾਲੀ ਆਉਂਦੀ ਆ, ਕਿਉਂਕਿ ਉਹਨਾਂ ਦੀ ਇਨਕਮ ਦਾ ਉਹ ਸੋਰਸ ਹੁੰਦਾ ਆ। ਇਸ ਕਰਕੇ ਕੀ ਆ ਵਿਸਾਖੀ ਦੇ ਆਉਣ ਦੇ ਨਾਲ ਕੀ ਆ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਉੱਤੇ ਮੇਲੇ ਲੱਗਦੇ ਆ। ਇਹ ਮੇਲਿਆਂ ਦਾ ਕਾਰਨ ਧਾਰਮਿਕ ਵੀ ਹੋ ਸਕਦਾ ਆ, ਠੀਕ ਹੈ, ਇਤਿਹਾਸਕ ਵੀ ਹੋ ਸਕਦਾ ਆ, ਪਰ ਹਰ ਪਾਸੇ ਜਿਹੜਾ ਮਾਹੌਲ ਆ ਬਹੁਤ ਖੁਸ਼ਨੁਮਾ ਹੁੰਦਾ ਆ। ਗਿੱਧੇ, ਭੰਗੜੇ, ਮੇਲੇ, ਠੀਕ ਹੈ, ਹਰ ਜਗ੍ਹਾ ਲੱਗਦੇ ਆ। ਇਸ ਕਰਕੇ ਕੀ ਆ ਸਿੱਖ ਧਰਮ ਦੇ ਵਿੱਚ, ਸਪੈਸ਼ਲ ਪੰਜਾਬ ਦੇ ਵਿੱਚ ਕੀ ਆ ਜਿਹੜਾ ਵਿਸਾਖੀ ਦਾ ਧਰਮ ਮਨਾਉਣ ਦੇ ਕਾਫੀ ਰੀਜ਼ਨਸ ਆ, ਕਾਫੀ। ਜੇ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਆ, please like, share and subscribe my channel. Thank you, ਧੰਨਵਾਦ, ਸਤਿ ਸ਼੍ਰੀ ਅਕਾਲ।